ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭਾਈ ਰੂਪਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਜਰਸੀ ਦਾ ਕ੍ਰਾਸ ਆ ਗਈ, ਬਿਲਕੁਲ ਤਾਜ਼ੀ ਸੂਈ ਹੈਗੀ, 3-4 ਕੁ ਦਿਨ ਹੋਏ ਹੈਗੇ। ਤੇ ਵੱਛੀ ਤੁਸੀਂ ਇਹਦੀ ਦੇਖ ਸਕਦੇ ਹੋ, ਨਾਲ ਵੱਛੀ ਹੈਗੀ। ਚੰਗੀ ਸੰਭੀ ਪਲੀ ਆ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਬਾਕੀ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਆ। ਚੰਗੇ ਥਣ ਆ ਦੇਖ ਸਕਦੇ ਹੋ ਤੁਸੀਂ। ਤੇ ਅਡਰ ਮੂਹਰ ਨੂੰ ਵੀ ਚੰਗਾ ਗਾ। ਤੇ ਬਾਕੀ ਜਿਹੜੀ ਸਪੇਸ ਆ ਥਣਾਂ ਦੇ ਵਿੱਚ ਬਹੁਤ ਆ ਗਈ। ਤੇ ਮੁੱਠੀ ਦੀ ਚੁਆਈ ਵਾਲੇ ਵਧੀਆ ਚੰਗੇ ਥਣ ਆਗੇ, ਚੰਗੀ ਸੰਭੀ ਪਲੀ ਆ। 25 ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਆਂਗੇ ਤੇ ਤਕਰੀਬਨ 5:30 ਦਾ ਟਾਈਮ ਹੈਗਾ ਤੇ ਚੁਆਈ ਇਹਦੀ ਹੋਣੀ ਹੈ ਤਕਰੀਬਨ 6 ਵਜੇ। ਤੇ ਉਸ ਹਿਸਾਬ ਨਾਲ ਤੁਸੀਂ ਅਡਰ ਦੀ ਜੱਜਮੈਂਟ ਕਰ ਸਕਦੇ ਹੋਗੇ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਹੈਗੀ, ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈਗਾ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਇੱਥੇ ਆ ਕੇ ਆਪਦੀ ਹਰ ਪੱਖ ਤੋਂ ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋਗੇ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜਿਵੇਂ ਘਰੇਲੂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਉਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਬਾਕੀ ਤਸੱਲੀ ਤੁਸੀਂ ਕਰਨੀ ਹੈ, ਡਿਟੇਲ ਆਪਾਂ ਸਾਰੀ ਲੈ ਲਾਂਗੇ ਬਾਈ ਤੋਂ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲਾਉਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ, ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਤੇ ਉਸ ਤੋਂ ਬਾਅਦ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਜਿੰਨੇ ਵੀ ਸਾਡਾ ਚੈਨਲ ਦੇਖਦੇ ਆ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਬੇਨਤੀ ਹੈ ਕਿ ਜਿਹੜੇ ਜਿਹੜੇ ਵੀਰ ਦੇਖਦੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।
ਠੀਕ ਹੈ ਬਾਈ, ਧੰਨਵਾਦ। ਤੇ ਆਪਣਾ ਬਾਈ ਨਾਂ ਦੱਸ ਦਿਓ।
ਆਪਣਾ ਨਾਮ ਸਰਜੀਤ ਸਿੰਘ ਕਿੰਗਰਾ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ। ਮੋਬਾਈਲ ਨੰਬਰ ਹੈਗਾ 9501634323।
ਠੀਕ ਹੈ, ਇਸ ਨੰਬਰ ਤੇ ਦੋਸਤੋ ਤੁਸੀਂ ਕੰਟੈਕਟ ਕਰਨਾ, ਬਾਕੀ ਸਕਰੀਨ ਦੇ ਉੱਤੇ ਵੀ ਨੰਬਰ ਚੱਲੀ ਜਾਂਦਾ ਹੈਗਾ। ਤੇ ਬਾਈ ਇਹਦੀ ਡਿਟੇਲ ਦੱਸਿਓ ਵਹਿੜ ਦੀ ਵੀ ਇਹਨੇ ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਜੀ, ਘਰ ਦੀ ਵਹਿੜ ਆ।
ਦੂਜਾ ਸੂਆ ਸੂਈ ਹੈ।
ਹਾਂਜੀ, ਮਗਰ ਵੱਛੀ ਆ।
ਘਰ ਦੀ ਆਪਣੇ?
ਹਾਂਜੀ, ਘਰ ਦੀ, ਘਰ ਦੀ।
ਠੀਕ ਆ, ਮਗਰ ਵੱਛੀ ਆ, ਹਨਾ?
ਹਾਂਜੀ, ਪਹਿਲੇ ਸੂਏ ਆਪਣੇ ਕੋਲੇ ਇਹਨੇ ਸਮਝ ਲਓ 14-15 ਲੀਟਰ ਦੁੱਧ ਦਿੱਤਾ।
ਪਹਿਲੇ ਸੂਏ ਆਪਣੇ ਕੋਲੇ 14-15 ਦਿੱਤਾ ਜੀ?
ਹਾਂਜੀ।
ਠੀਕ ਹੈ, ਤੇ ਇਸ ਵਾਰ ਕਿੰਨੀ ਕੁ ਉਮੀਦ ਹੈਗੀ?
ਇਸ ਵੇਲੇ ਜਾਣੀ 17-18 ਲੀਟਰ ਤਾਂ ਦੇਣਾ ਚਾਹੀਦਾ ਜੀ।
17-18 ਲੀਟਰ ਤਾਂ ਦੇ ਦੂਗੀ, ਹਨਾ?
ਹਾਂਜੀ, ਬਾਕੀ ਦੁੱਧ ਫੈਟ ਵਾਲਾ ਵਧੀਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਸੰਘਣਾ ਸੰਘਣਾ ਦੁੱਧ ਮੱਝਾਂ ਵਰਗਾ ਹੋਊਗਾ ਇਹਦਾ, ਹਨਾ?
ਹਾਂਜੀ, 3, 9, 4 ਆ, ਇੱਥੇ ਫੈਟ ਆਉਂਦੀ ਆ।
ਤੇ ਫੈਟ ਵੀ ਪੂਰੀ ਚੰਗੀ ਆਉਂਦੀ ਹੈ।
ਹਾਂਜੀ, ਹਾਂਜੀ।
ਠੀਕ ਹੈ, ਉਹ ਜਿਹਨੇ ਘਰੇ ਮਤਲਬ ਦੁੱਧ ਪੀਣ ਵਾਸਤੇ ਰੱਖਣੀ ਆ, ਹਨਾ?
ਹਾਂਜੀ, ਬਹੁਤ ਵਧੀਆ, ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਪੈਰ ਮਾਰੀ ਜਾਓ। ਤੇ
ਠੀਕ ਹੈ, ਊਂ ਸੀਲ ਆ ਬਾਈ?
ਹਾਂਜੀ, ਹਾਂਜੀ, ਪੂਰੀ ਸੀਲ ਆ, ਕੋਈ ਗੱਲ ਨਹੀਂ ਇਹ।
ਠੀਕ ਹੈ, ਚੋਣ ਚਾਣ ਚ ਕਿਵੇਂ ਆ?
ਪੂਰੀ ਸੀਲ ਆ ਜੀ, ਜਿਵੇਂ ਬੁੜੀਆਂ ਹੀ ਚੋਂਦੀਆਂ ਆਪਣੀਆਂ ਤਾਂ।
ਠੀਕ ਹੈ, ਤੇ ਬਾਈ ਆਪਾਂ ਰੇਟ ਕਿੰਨਾ ਕਰਦੇ ਆਂਗੇ?
ਰੇਟ ਬਾਈ ਜੀ ਇਹਦਾ ਲੈਣ ਦੇਣ 63,000 ਰੁਪਿਆ ਬਸ, ਇਹ ਚੋਂ ਮਾੜਾ ਮੋਟਾ ਮਾਣ ਤਾਨ ਹੋ।
ਠੀਕ ਆ, ਮੁੱਲ 63,000 ਆ।
ਹਾਂਜੀ।
ਠੀਕ ਆ, ਵਿੱਚੋਂ ਯਾਨੀ ਕਿ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ।
ਹਾਂ, ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ, ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ।
ਠੀਕ ਹੈ।
63,000 ਦੋਸਤੋ ਮੁੱਲ ਹੈਗਾ, ਬਾਕੀ ਵਿੱਚੋਂ ਥੋੜਾ ਘਣਾ ਮਾਣ ਤਾਨ ਹੋ ਜਾਊਗਾ। ਤੇ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਮੁੱਠੀ ਤੇ ਥਣ ਆ, ਕੱਦ ਕਾਠ ਦਰਮਿਆਨਾ ਜਿਵੇਂ ਹੁੰਦਾ ਛੋਟਾ ਛੋਟੇ ਦੇ ਵਿੱਚ ਹੈਗੀ। ਬਾਕੀ ਬੈਕ ਸਾਈਡ ਨੂੰ ਤੁਸੀਂ ਅਡਰ ਦੇਖ ਸਕਦੇ ਹੋ, ਚੰਗਾ ਬਣਿਆ ਵਾ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਨਿਰਖ ਪਰਖ ਤੁਸੀਂ ਆਪ ਕਰਨੀ ਆ, ਇੱਥੇ ਆ ਕੇ ਤਸੱਲੀ ਕਰਿਓ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀਗੀ, ਤੁਸੀਂ ਆ ਕੇ ਫੁੱਲ ਤਸੱਲੀ ਕਰਿਓ, ਫੇਰ ਤੁਸੀਂ ਬਾਈ ਨਾਲ ਸੌਦਾ ਕਰਿਓ। ਬਾਕੀ ਸਾਫ ਸੁਥਰੀ ਆ, ਹਰੇਕ ਪੱਖ ਤੋਂ ਚੰਗੀ ਹੈਗੀ, ਚੰਗੀ ਸੰਭੀ ਪਲੀ ਹੈਗੀ। ਥਣ ਤੁਸੀਂ ਦੁਬਾਰੇ ਦੇਖ।